ਜੀ ਸਾਰਿਆਂ ਨੂੰ, ਇਹ ਵੀਡੀਓ ਇਗਨੋਰ ਨਾ ਕਰਿਓ, ਸਕਿਪ ਨਾ ਕਰਿਓ, 1 ਮਿੰਟ ਦੀ ਵੀਡੀਓ ਇਹ ਜ਼ਰੂਰ ਦੇਖਿਓ ਜੀ। ਇਹ ਜਾਣਕਾਰੀ ਵਾਲੀ ਵੀਡੀਓ ਆ। ਸਾਡਾ ਵੀਡੀਓ ਬਣਾਉਣ ਦਾ ਮੇਨ ਇਹੀ ਪਰਪਸ ਆ ਕਿ ਅਸੀਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੇ ਹਾਂ। ਇੱਧਰ ਮਾਰੀਂ ਕੈਮਰਾ ਜਰਾ। ਆਹ ਬੋਤਲਾਂ ਆਉਂਦੀਆਂ, ਦੇਖੋ, ਆਹ ਬੋਤਲਾਂ ਇੱਧਰ ਆਉਂਦੀਆਂ ਸਾਰੀ। ਇਹ ਹੈਗੀ ਸ਼ਰਾਬ ਵਾਲੀ ਫੈਕਟਰੀ ਹੈ ਜੀ, ਦਾਰੂ ਵਾਲੀ ਫੈਕਟਰੀ ਹੈ। ਇਹ ਪਿੰਡ ਛਾਉਣੀ ਕਲਾਂ ਦੇ ਵਿੱਚ ਲੱਗੀ ਹੋਈ ਆ। ਤੇ ਇਹ ਸ਼ਰਾਬ ਵਾਲੀ ਫੈਕਟਰੀ ਦੇ ਵਿੱਚ ਤੁਸੀਂ ਆਹ ਦੇਖੋ, ਜਿਹਦੇ 'ਚ ਬੋਤਲਾਂ ਆਉਂਦੀਆਂ ਜੀ ਭਰ ਕੇ। ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ। ਇਹਦੇ ਤੇ ਮਾਂ ਲਕਸ਼ਮੀ ਦੀ ਫੋਟੋ ਆ ਜੀ। ਆਹ ਦੇਖੋ, ਆਹ ਮਾਂ ਲਕਸ਼ਮੀ ਦੀ ਫੋਟੋ ਪਾਈ ਹੋਈ ਆ। ਇਹਦੇ ਵਿੱਚ ਖਰੇ ਕਿੱਥੋਂ ਕਿੱਥੋਂ ਕੀ ਕੀ ਭਰ ਭਰ ਕੇ ਬੋਰਿਆਂ 'ਚ ਆਉਣਾ। ਆਹ ਥੱਲੇ ਐਡਰੈਸ ਲਿਖਿਆ ਹੋਇਆ, ਪ੍ਰੋਪਰ ਐਡਰੈਸ ਦਿਖਾਓ। ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕੰਪਨੀ ਵਾਲਿਆਂ ਨੂੰ। ਤੁਸੀਂ ਆਪਣਾ ਲੋਗੋ ਲਾਓ, ਆਪਣਾ ਮਾਰਕਾ ਲਾਓ, ਦੇਵੀ ਦੇਵਤਿਆਂ ਦੀਆਂ ਫੋਟੋਆਂ ਬੋਰੇ 'ਤੇ ਪਾਉਣ ਦੀ ਕੀ ਲੋੜ ਹੈ ਜੀ, ਹੈ ਨਾ? ਆਹ ਦੇਖੋ, ਬੇਅਦਬੀ ਨਹੀਂ ਹੁੰਦੀ? ਉੱਦਾਂ ਤੁਸੀਂ ਰਾਤ ਦਿਨ ਪੂਜਾ ਪਾਠ ਪੂਜਾ ਕਰਦੇ ਆ, ਲੰਗਰ ਲਾਉਂਦੇ ਆ, ਉਹਦਾ ਕੀ ਬੈਨੀਫਿਟ ਵਾ, ਹੈ ਨਾ? ਆਰਤੀਆਂ ਉਤਾਰਦੇ ਆ ਮੰਦਰਾਂ ਦੇ ਵਿੱਚ ਜਾ ਕੇ, ਠੀਕ ਹੈ। ਤੇ ਇਹ ਇੱਦਾਂ ਤੁਸੀਂ ਬੋਰਿਆਂ 'ਤੇ ਇਹਨਾਂ ਦੀ ਬੇਅਦਬੀ ਕਰਦੇ ਫੋਟੋ ਛਾਪਣੀ, ਆਪਣੀ ਛਾਪੋ ਤੁਸੀਂ, ਆਪਣੀ ਕੰਪਨੀ ਦਾ ਲੋਗੋ ਲਾਓ, ਆਪਣੀ ਕੰਪਨੀ ਦੀ ਮੋਹਰ ਲਾਓ। ਆਹ ਦੇਖੋ, ਆਹ ਦੇਖੋ ਜੀ, ਆਹ ਸ਼ੇਰਾਂ ਵਾਲੀ ਮਾਤਾ ਦੀ ਫੋਟੋ, ਆਹ ਭੋਲੇ ਸ਼ੰਕਰ ਦੀ ਫੋਟੋ ਪਾਈ ਹੋਈ ਆ। ਆਹ ਦੇਖੋ, ਇਹ ਕੋਈ ਫਾਇਦਾ ਹੈਗਾ ਇੱਥੇ ਛਾਪਣ ਦਾ ਬੋਰੇ? ਇੱਥੇ ਇਹ ਟਰੱਕਾਂ ਦੇ ਵਿੱਚ ਲੱਦ ਹੁੰਦੇ, ਉੱਤੇ ਜੁੱਤੀਆਂ ਚੱਪਲਾਂ ਲੈ ਕੇ ਚੜ੍ਹਦੇ। ਉੱਦਾਂ ਤੁਸੀਂ ਐਡੀ ਐਡੀ ਦੂਰ ਕੈਲਾਸ਼ ਯਾਤਰਾ ਕਿਤੇ, ਕਿਤੇ ਯਾਤਰਾ ਕਿਤੇ, ਕਿਤੇ ਧਾਮ 'ਤੇ ਜਾਂਦੇ ਆ, ਹੈਂ, ਇੰਨੀ ਤਪੱਸਿਆ ਕਰਦੇ, ਪਾਠ ਪੂਜਾ ਕਰਦੇ, ਹਵਨ ਕਰਾਉਂਦੇ, ਉਹਦਾ ਕੀ ਫਾਇਦਾ, ਬੈਨੀਫਿਟ? ਆਹ ਥੱਲੇ ਜੀ, ਆਹ ਦੇਖੋ ਐਡਰੈਸ ਪਾਇਆ ਇਹ, ਆਹ ਦੇਖੋ। ਤੇ ਇਹ ਕੰਪਨੀ ਵਾਲਿਆਂ ਨੂੰ ਭਰਾਵਾ ਅਪੀਲ ਹੈਗੀ ਆ ਤੇ ਸਾਡੇ ਜਿਹੜੇ ਆਪਣੇ ਹਿੰਦੂ ਧਰਮ ਦੇ ਬੰਦਿਆਂ ਨੂੰ ਅਪੀਲ ਹੈਗੀ ਆ ਵੀ ਇਹ ਜਿਹੜਾ ਹੈ ਨਾ, ਇਹ ਜਿਹੜੀ ਐਡ ਦੇਣੀ ਆ ਦੇਵੀ ਦੇਵਤਿਆਂ ਦੀ ਬੋਰਿਆਂ 'ਤੇ ਜਾਂ ਹੋਰ ਡੱਬਿਆਂ 'ਤੇ ਜਾਂ ਹੋਰ ਚੀਜ਼ਾਂ 'ਤੇ, ਜਿਨ੍ਹਾਂ ਦੀ ਬੇਅਦਬੀ ਹੁੰਦੀ, ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਠੀਕ ਹੈ ਨਾ? ਆਹ ਦੇਖੋ, ਆਹ ਹੈਗਾ ਜੀ ਸ਼ੰਕਰ ਬ੍ਰਾਂਡ, ਆਹ ਸ਼ੰਕਰ ਬ੍ਰਾਂਡ ਲਿਖਿਆ ਆਹ ਦੇਖੋ। ਤੇ ਆਹ ਦੇਖੋ ਜੀ, ਇਹਦੇ 'ਤੇ ਭੋਲੇ ਸ਼ੰਕਰ ਦੀ ਫੋਟੋ ਪਾਈ ਹੋਈ ਆ। ਇਹਦੇ ਵਿੱਚ ਪਤਾ ਨਹੀਂ ਕੀ ਮਾਲ ਆ, ਇਹਦੇ ਵਿੱਚ ਆਈਆਂ ਬੋਤਲਾਂ ਭਰ ਕੇ। ਆਹ ਦੇਖੋ, ਆਹ ਬੰਦਾ ਆ, ਮੇਰਾ ਖਿਆਲ ਇਹ ਕੰਪਨੀ ਦਾ ਓਨਰ ਆ ਜੀ, ਨਾਲ ਭੋਲੇ ਸ਼ੰਕਰ ਦੀ ਫੋਟੋ ਪਾਈ ਹੋਈ। ਠੀਕ ਆ, ਇੱਦਾਂ ਤੁਸੀਂ ਕਦੀ ਹਰਿਮੰਦਰ ਸਾਹਿਬ ਜਾਂ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ ਦੀ ਦੇਖੀ? ਇੱਕ ਵਾਰੀ ਚੌਲਾਂ ਦੇ ਬੋਰੇ 'ਤੇ ਫੋਟੋ ਆਈ ਸੀ ਹਰਿਮੰਦਰ ਸਾਹਿਬ ਦੀ, ਤੇ ਉਹਨਾਂ ਨੇ ਤੁਰੰਤ ਜਾ ਕੇ ਉਹਨਾਂ ਨੂੰ ਉਹ ਹਟਾਇਆ ਤੇ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਵੀ ਨਹੀਂ, ਦੁਬਾਰਾ ਨਹੀਂ ਹੋਊਗੀ। ਠੀਕ ਆ, ਬੇਅਦਬੀ ਹੁੰਦੀ ਦੇਵੀ ਦੇਵਤਿਆਂ ਦੀ, ਬੇਅਦਬੀ ਕਿਉਂ ਕਰਦੇ ਆ ਯਾਰ? ਗੁਰੂ ਪੀਰ ਕੋ ਧਰਮ ਕੋਈ ਵੀ ਹੋਵੇ, ਉਹਦੀ ਬੇਅਦਬੀ ਨਾ ਕਰੋ। ਤੇ ਮੇਰੀ ਇਹੀ ਬੇਨਤੀ ਆ ਕਿ ਇਹ ਕੰਪਨੀ ਵਾਲਿਆਂ ਨੂੰ ਜਿਹੜਾ ਇੱਦਾਂ ਐਡ ਦੇਣੀ ਆ ਨਾ ਬੋਰਿਆਂ 'ਤੇ, ਬੰਦ ਕਰਨੀ ਚਾਹੀਦੀ ਹੈ। ਦੇਖੋ, ਗੰਦੀਆਂ ਮੰਦੀਆਂ ਬੋਤਲਾਂ ਸੜੀਆਂ ਇੱਥੋਂ ਸ਼ਰਾਬ ਵਾਲੀ ਫੈਕਟਰੀ 'ਚ ਆਉਂਦੀਆਂ, ਹੋਰ ਖਰੇ ਕਿੱਥੇ ਕਿੱਥੇ ਕੀ ਕੀ ਜਾਂਦਾ, ਕਿਹੜੇ ਟਰੱਕਾਂ 'ਚ ਲੋਡ ਹੋ ਕੇ ਜਾਂਦਾ। ਇਹ ਕੰਮ ਬੰਦ ਹੋਣਾ ਚਾਹੀਦਾ ਜੀ, ਮੇਰੀ ਖਾਸ ਕਰਕੇ ਬੇਨਤੀ ਆ। ਇੱਦਾਂ ਐਡਾਂ ਬੰਦ ਹੋਣੀਆਂ ਚਾਹੀਦੀਆਂ, ਦੇਵੀ ਦੇਵਤੇ ਦੀਆਂ ਫੋਟੋਆਂ ਤੇ ਬੋਰਿਆਂ 'ਤੇ ਬੰਦ ਹੋਣੀਆਂ ਚਾਹੀਦੀਆਂ। ਧੰਨਵਾਦ।